Kangana Ranaut ਦੇ ਥੱਪੜ ਲੱਗਣ ਦਾ ਸਭ ਤੋਂ ਜ਼ਿਆਦਾ ਦੁੱਖ ਇਸ ਜਨਾਨੀ ਨੂੰ ਲੱਗਾ। ਇਸ ਜਨਾਨੀ ਦਾ ਨਾਂ ਹੈਗਾ ਸਾਧਵੀ ਦੇਵਾ ਠਾਕੁਰ। ਇਹ ਹਰਿਆਣੇ ਦੇ ਵਿੱਚ ਜਿਹੜਾ ਇੱਕ ਧਾਮ ਚਲਾਉਂਦੀ। ਪਿਛਲੇ ਸਮੇਂ ਦੇ ਵਿੱਚ ਇਹਨੇ ਇੱਕ ਗੁਰੂ ਗੋਬਿੰਦ ਸਿੰਘ ਜੀ ਬਾਰੇ ਵੀਡੀਓ ਕੀਤੀ ਸੀ, ਬਹੁਤ ਸਾਰੀਆਂ ਵੀਡੀਓ ਕੀਤੀਆਂ ਸੀ। ਇਹਨੇ ਸਿੱਖਾਂ ਤੋਂ ਬਹੁਤ ਵਾਹ ਵਾਹ ਖੱਟੀ ਤੇ ਬੜੇ ਫਾਲੋਅਰ ਇਕੱਠੇ ਕੀਤੇ। ਕਈ ਜਥੇਦਾਰਾਂ ਨੇ ਇਹਨੂੰ ਜਾ ਕੇ ਉੱਥੇ ਧਾਮ 'ਚ ਸਰੋਪੇ ਵੀ ਪਾਏ। ਹੁਣ ਇਹੋ ਕੰਗਨਾ ਰਣੌਤ ਦੇ ਥੱਪੜ ਲੱਗਣ ਵਾਲੀ ਗੱਲ ਤੇ ਤਾਂ ਬੋਲੀ ਬੋਲੀ, ਇਹ ਸਿੱਖਾਂ ਦੇ ਛਬੀਲ ਲਾਉਣ ਤੇ ਲੰਗਰ ਲਾਉਣ ਤੇ ਵੀ ਬੋਲੀ। ਇਹਦਾ ਕਹਿਣਾ ਆ ਵੀ ਜਦੋਂ ਤੁਸੀਂ ਰੋਡ ਦੇ ਉੱਤੇ ਛਬੀਲ ਜਾਂ ਲੰਗਰ ਲਾਉਂਦੇ ਆ, ਤੁਸੀਂ ਸੇਵਾ ਨਹੀਂ ਕਰਦੇ, ਲੋਕਾਂ ਨੂੰ ਪਰੇਸ਼ਾਨ ਕਰਦੇ। ਆਪ ਤਾਂ ਇਹੋ ਤਾਮਝਾਮ ਲੈ ਕੇ ਏਸੀ ਗੱਡੀ ਦੇ ਵਿੱਚ ਚੱਲਦੀ। ਸੜਕ ਤੇ ਮੋਟਰਸਾਈਕਲ ਵਾਲੇ, ਸਾਈਕਲ ਵਾਲੇ ਤੇ ਪੈਦਲ ਤੁਰਨ ਵਾਲੇ, ਜਿਹੜੇ ਕਿ ਲੰਗਰ ਖਾ ਕੇ ਤੇ ਪਾਣੀ ਪੀ ਕੇ ਪਿਆਸ ਬੁਝਾਉਂਦੇ ਆ ਤੇ ਭੁੱਖ ਮਿਟਾਉਂਦੇ, ਉਹਨਾਂ ਦੀਆਂ ਅਸੀਸਾਂ ਇਹ ਜਨਾਨੀ ਨਹੀਂ ਸਮਝ ਸਕਦੀ। ਬਾਕੀ ਵੋਟਾਂ ਤੋਂ ਪਹਿਲਾਂ ਮਨੋਹਰ ਲਾਲ ਖੱਟੜ, ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਆ, ਉਹ ਇਹਨੂੰ ਮਿਲ ਕੇ ਗਿਆ ਸੀ ਇਹਦੇ ਧਾਮ 'ਚ। ਉਸ ਤੋਂ ਬਾਅਦ ਆ ਜਿਹੜੀ ਇਸ ਦੀ ਟਿਊਨਿੰਗ ਜਿਹੜੀ ਆ ਉਹ ਚੇਂਜ ਹੋ ਗਈ। ਉਸ ਤੋਂ ਬਾਅਦ ਹਲਕਾ ਹਲਕਾ ਇਹੋ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਲੱਗ ਪਈ। ਸਿੱਖਾਂ ਦੇ ਖਿਲਾਫ ਬਹੁਤ ਸਾਰੇ ਜ਼ਹਿਰ ਉਗਲਣ ਵਾਲੇ ਬੰਦੇ ਆ, ਪਰ ਇੱਕ ਹੋਰ ਪੈਦਾ ਹੋ ਗਈ, ਜਿਹਨੂੰ ਕਿ ਸਿੱਖਾਂ ਨੇ ਹੀ ਚੜ੍ਹਾਇਆ। ਸਿੱਖਾਂ ਨੇ ਹੀ ਇਹਨੂੰ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਆ ਉਹ ਫੇਮ ਦਿੱਤੀ। ਹੁਣ ਇਹ ਸਿੱਖਾਂ ਦੇ ਖਿਲਾਫ ਹੀ ਇਹੋ ਫੇਮ ਨੂੰ ਆਪਣੀ ਨੂੰ ਵਰਤ ਰਹੀ। ਇਸ ਕਰਕੇ ਜਿਹਨੇ ਜਿਹਨੇ ਇਹਨੂੰ ਫੋਲੋ ਕੀਤਾ, ਪਹਿਲਾਂ ਤਾਂ ਜਾ ਕੇ ਅਨਫੋਲੋ ਕਰੋ। ਬਾਕੀ ਵੀਡੀਓ ਤੁਸੀਂ ਆਣ ਕੇ ਦੇਖਿਓ। ਮਾੜੀਆਂ ਜਿਹੀਆਂ ਕੋਈ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਤੇ ਉਹਦੇ ਪਿੱਛੇ ਨਾ ਲੱਗਿਆ ਕਰੋ। ਗਿੱਦੜਾਂ ਦਾ ਗੂੰ ਜਿਹੜਾ ਉਹ ਪਹਾੜੀ ਛੇਤੀ ਦੇਣੀ ਨਾ ਚੜ੍ਹਾਇਆ ਕਰੋ, ਨਹੀਂ ਤਾਂ ਇਸ ਤਰ੍ਹਾਂ ਆਪਾਂ ਨੂੰ ਸਿੱਟੇ ਭੁਗਤਣੇ ਪੈਣਗੇ। ਕੰਗਨਾ ਰਣੌਤ ਨੇ ਜਿਹੜਾ ਥੱਪੜ ਮਾਰਿਆ, ਉੱਤੇ ਤਾਂ ਇਹੋ ਬੋਲ ਪਈ। ਜਿਹੜਾ Himachal ਦੇ ਉੱਤੇ ਇੱਕ ਸਿੱਖ ਪਰਿਵਾਰ ਤੇ ਹਮਲਾ ਹੋਇਆ, ਉੱਥੇ ਇਸ ਜਨਾਨੀ ਦਾ ਮੂੰਹ ਟੁੱਟ ਗਿਆ, ਉੱਥੇ ਇੱਕ ਲਫ਼ਜ਼ ਵੀ ਨਹੀਂ ਬੋਲ ਸਕੀ। ਕੰਗਨਾ ਰਣੌਤ ਦੇ ਥੱਪੜ ਦਾ ਅਸਰ ਜਿਹੜਾ ਉਹ ਪਹਾੜਾਂ ਦੇ ਵਿੱਚ ਹੋਇਆ ਉਸ ਸਿੱਖ ਫੈਮਿਲੀ ਦੇ, ਜਿਹਦੀ ਕਿ ਪਤਨੀ ਸਪੈਨਿਸ਼ ਸੀਗੀ, ਉਹ ਸਪੇਨ ਦੀ ਰਹਿਣ ਵਾਲੀ ਗੋਰੀ ਸੀ ਤੇ ਸੈਂਕੜਿਆਂ ਦੇ ਹਿਸਾਬ ਨਾਲ ਕੱਲੀ ਫੈਮਿਲੀ ਦੇ ਉੱਤੇ ਹਮਲਾ ਕੀਤਾ ਇਹਨਾਂ ਬੁਜ਼ਦਲਾਂ ਨੇ। ਆਪਾਂ ਇਸ ਦੀ ਸਖਤ ਨਿੰਦਾ ਕਰਦੇ ਹਾਂ। ਤੇ ਸਾਧਵੀ ਦੇਵਾ ਠਾਕੁਰ ਦਾ ਅਜੇ ਇੱਕ ਦੋ ਬਿਆਨ ਸਿੱਖਾਂ ਖਿਲਾਫ ਆਏ ਆ, ਅਜੇ ਹੋਰ ਆਉਣਗੇ। ਹੁਣ ਇਹੋ ਮੋਦੀ ਗੌਰਮੈਂਟ ਦੀ ਬੱਲੇ ਬੱਲੇ ਕਰਾਉਣ ਨੂੰ ਫਿਰਦੀ। ਤੇ ਲੱਖੇ ਸਿਧਾਣੇ ਬਾਰੇ ਵੀ ਕਈ ਕੁਛ ਇਹਨੇ ਵੀਡੀਓ 'ਚ ਕਿਹਾ, ਤੁਸੀਂ ਸਾਰਿਆਂ ਨੇ ਸੁਣ ਲਈ ਹੋਵੇਗੀ। ਲੰਗਰਾਂ ਦੀ ਤੇ ਛਬੀਲ ਦੀ ਪ੍ਰਥਾ ਜਿਹੜੀ ਸਾਲਾਂ ਤੋਂ ਚੱਲ ਰਹੀ ਆ, ਇਸ ਜਨਾਨੀ ਨੇ ਅੱਜ ਉਂਗਲ ਚੱਕੀ ਉੱਤੇ। ਐਦਾਂ ਦੇ ਬਹੁਤ ਆਉਣਗੇ, ਇਹਨਾਂ ਨੂੰ ਪਹਿਲਾਂ ਤਾਂ ਜਾ ਕੇ ਅਨਫੋਲੋ ਕਰੋ। ਜਦੋਂ ਕਿਤੇ ਵੀ ਇਹਨਾਂ ਦੀ ਕੋਈ ਵੀ ਵੀਡੀਓ ਆਉਂਦੀ ਆ, ਕੋਈ ਸੁਣਨ ਦੀ ਲੋੜ ਨਹੀਂ, ਕੋਈ ਉਹਨੂੰ ਅਹਿਮੀਅਤ ਨਾ ਦਿਆ ਕਰੋ, ਇੱਕਦਮ ਸਕਿਪ ਕਰ ਦਿਆ ਕਰੋ। ਜਦੋਂ ਇਹੋ ਜਿਹੀਆਂ ਵੀਡੀਓ ਨੂੰ ਨਾ ਵਿਊ ਆਉਣਗੇ, ਆਪੇ ਇਹੋ ਜਿਹੇ ਬੰਦੇ ਬੋਲਣਾ ਬੰਦ ਹੋਣਗੇ। ਜਦੋਂ ਆਪਾਂ ਚਸਕੇ ਲੈਣ ਨੂੰ ਇਹੋ ਜਿਹੇ ਵੀਡੀਓ ਸੁਣਦੇ ਆ ਤਾਂ ਉਹ ਹੋਰ ਉਹਨਾਂ ਨੂੰ ਉਤਸ਼ਾਹ ਮਿਲਦਾ। ਤੇ ਸਾਡੇ ਵਰਗਿਆਂ ਦੀ ਜਿਹੜੀ ਵੀਡੀਓ ਇਦਾਂ ਦੀ ਪਾਈ ਹੁੰਦੀ ਆ, ਉਹਨੂੰ ਤੁਸੀਂ ਸ਼ੇਅਰ ਨਹੀਂ ਕਰਦੇ ਤਾਂ ਨਾ ਤੁਸੀਂ ਲਾਈਕ ਕਰਦੇ। ਹੁਣ ਇਸ ਜਨਾਨੀ ਬਾਰੇ ਕਮੈਂਟ ਬਾਕਸ 'ਚ ਤੁਸੀਂ ਵੀ ਆਪਣੀ ਰਾਏ ਦੱਸਿਓ ਵੀ ਤੁਸੀਂ ਕੀ ਸੋਚਦੇ ਆ ਸਾਧਵੀ ਦੇਵਾ ਠਾਕੁਰ ਦੇ ਬਾਰੇ। ਹੁਣ ਇਹੋ ਭਾਲਦੀ ਆ ਬੀਜੇਪੀ ਤੋਂ ਟਿਕਟ। ਬੀਜੇਪੀ ਤੋਂ ਟਿਕਟ ਜਿਹੜੀ ਆ ਉਹ ਸਿੱਖਾਂ ਦੇ ਖਿਲਾਫ ਬੋਲ ਕੇ ਹੀ ਮਿਲਣੀ ਆ। ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਇਸ ਕਰਕੇ ਇਹੋ ਕਰ ਰਹੀ ਸੀ ਕਿਉਂਕਿ ਇਹੋ ਕਾਂਗਰਸ ਨੂੰ ਜਿਹੜੀ ਚੰਗਾ ਨਹੀਂ ਸਮਝਦੀ ਤੇ ਜਿਹੜੀ ਬੀਜੇਪੀ ਦੀ ਇਹੋ ਬੰਦੀ ਆ, ਯਾਨੀ ਬੀਜੇਪੀ ਦੀ ਚੇਲੀ ਆ। ਇਹੋ ਕਾਂਗਰਸ ਨੂੰ ਥੱਲੇ ਦਿਖਾਉਣ ਲਈ ਗਾਂਧੀ ਵਾਲਾ ਜਿਹੜਾ ਚੱਕਰ ਇਹਨੇ ਚਲਾਇਆ ਸੀ ਵੀ ਜਿਹੜੀ ਨੋਟਾਂ ਤੇ ਫੋਟੋ ਗੁਰੂ ਗੋਬਿੰਦ ਸਿੰਘ ਜੀ ਦੀ ਹੋਣੀ ਚਾਹੀਦੀ। ਆਪਾਂ ਨੂੰ ਕਦੋਂ ਇਹੋ ਲੋਕ ਵਰਤ ਜਾਂਦੇ ਆ, ਆਪਾਂ ਨੂੰ ਧਰਮ ਦੇ ਨਾਂ ਤੇ ਜਾਂ ਹੋਰ ਕਿਸੇ ਤਰ੍ਹਾਂ, ਆਪਾਂ ਭੋਲੇ ਭਾਲੇ ਇਹਨਾਂ ਦੇ ਪਿੱਛੇ ਲੱਗ ਜਾਂਦੇ, ਇਹਨਾਂ ਦੀਆਂ ਅੰਦਰਲੀਆਂ ਚਾਲਾਂ ਸਮਝ। ਇਹ ਆਪਣੀ ਹਿੰਦੂ ਕਮਿਊਨਿਟੀ ਨੂੰ ਵੀ ਪੱਖ 'ਚ ਕਰ ਰਹੀ ਆ, ਬੀਜੇਪੀ ਨਾਲ ਜੋੜ ਰਹੀ ਆ ਵੀ ਗਾਂਧੀ ਦੀ ਫੋਟੋ ਕਿਉਂ ਲੱਗੀ ਆ, ਗੁਰੂ ਗੋਬਿੰਦ ਸਿੰਘ ਜੀ ਦੀ ਲਾਓ। ਤੁਹਾਨੂੰ ਪਤਾ ਇਹ ਨਹੀਂ ਲਾਉਣੀ ਨਹੀਂ, ਉਨਾ ਚਿਰ ਫੋਟੋ ਨਹੀਂ ਲੱਗਣੀ ਜਿੰਨਾ ਚਿਰ ਆਪਣਾ ਰਾਜ ਨਾ ਹੋਵੇ। ਇਸ ਕਰਕੇ ਇਹਨਾਂ ਦੀਆਂ ਮਿੱਠੀਆਂ ਗੱਲਾਂ 'ਚ ਨਾ ਆਓ, ਇਹ ਟਾਈਮ ਟਾਈਮ ਤੇ ਜ਼ਹਿਰ ਬਹੁਤ ਉਗਲਦੇ ਆ। ਹੁਣ ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਸਾਂਝੀ ਜ਼ਰੂਰ ਕਰਿਓ ਤੇ ਆਪਣੀ ਕਮੈਂਟ ਬਾਕਸ 'ਚ ਰਾਏ ਜ਼ਰੂਰ ਦੱਸਿਓ ਤੇ ਸਾਡਾ ਪੇਜ ਜ਼ਰੂਰ ਫੋਲੋ ਕਰ ਲਓ ਤਾਂ ਜੋ ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਮਿਲਦੇ ਆ ਨੈਕਸਟ ਵੀਡੀਓ 'ਚ, ਧੰਨਵਾਦ।